ਇੱਕ ਵਾਰ ਦੀ ਗੱਲ ਹੈ, ਰਾਬਰਟ ਟੀ ਕਿਯੋਸਾਕੀ ਇੱਕ ਬਹੁਤ ਬੜੇ ਹਾਲ 'ਚ ਇੱਕ ਵਿਖਿਆਨ ਦੇ ਰਹੇ ਸੀ, ਲੈਕਚਰ ਚੱਲ ਰਿਹਾ ਸੀ। ਉਹਨਾਂ ਨੂੰ ਸੁਣਨ ਵਾਲੇ ਲੋਕ ਬਹੁਤ ਜ਼ਿਆਦਾ ਰਾਈਟਰ ਤੇ ਸੇਲਜ਼ਮੈਨ ਸੀਗੇ। ਰੋਬਰਟ ਟੀ ਕਿਯੋਸਾਕੀ, ਸ਼ਾਇਦ ਤੁਸੀਂ ਨਾਮ ਸੁਣਿਆ ਹੋਵੇਗਾ, ਰਿਚ ਡੈਡ ਪੂਅਰ ਡੈਡ ਦੇ ਰਾਈਟਰ ਨੇ ਤੇ ਹੋਰ ਵੀ ਬਹੁਤ ਸਾਰੀਆਂ ਕਿਤਾਬਾਂ ਉਹਨਾਂ ਨੇ ਫਾਈਨੈਂਸ ਤੇ ਮੈਨੇਜਮੈਂਟ ਦੇ ਉੱਤੇ ਲਿਖੀ ਹੈ, ਰਾਈਟਿੰਗ ਦੇ ਉੱਤੇ ਵੀ ਸ਼ਾਇਦ। ਰਾਬਰਟ ਟੀ ਕਿਯੋਸਾਕੀ ਜਦੋਂ ਬੋਲ ਰਹੇ ਸੀਗੇ, ਉਹਨਾਂ ਨੂੰ ਸਾਹਮਣੇ ਵਾਲੀ ਪਹਿਲੀ ਰੋ 'ਚ ਬੈਠੀ ਇੱਕ ਲੇਡੀ ਬੜੇ ਧਿਆਨ ਨਾਲ ਸੁਣ ਰਹੀ ਸੀ। ਉਹਨੇ ਵਿਖਿਆਨ ਖਤਮ ਹੋਣ ਤੋਂ ਬਾਅਦ ਰਾਬਰਟ ਕਿਯੋਸਾਕੀ ਨੂੰ ਕਿਹਾ ਕਿ ਬਈ ਤੁਸੀਂ ਇੱਕ ਗੱਲ ਦੱਸ ਸਕਦੇ ਹੋ ਕਿ ਮੈਨੂੰ ਲੱਗਦਾ ਹੈ ਕਿ ਮੈਂ ਤੁਹਾਡੇ ਨਾਲੋਂ ਜ਼ਿਆਦਾ ਬਹੁਤ ਵਧੀਆ ਲਿਖਦੀ ਹਾਂ ਤੇ ਮੈਂ ਤੁਹਾਡੇ ਵਰਗੀ ਹਿੱਟ ਕਿਉਂ ਨਹੀਂ ਹੈ, ਮੈਨੂੰ ਲੋਕ ਕਿਉਂ ਨਹੀਂ ਪੜ੍ਹਦੇ? ਉਹਨਾਂ ਨੇ ਕਿਹਾ ਕਿ ਬਹੁਤ ਵਧੀਆ ਲਿਖਣਾ ਤੇ ਬਹੁਤ ਵਧੀਆ ਵਿਕਣਾ, ਇਹ ਦੋਨੋਂ ਚੀਜ਼ਾਂ ਅਲੱਗ-ਅਲੱਗ ਨੇ। ਜ਼ਰੂਰੀ ਨਹੀਂ ਹੈ ਕਿ ਜਿਹੜਾ ਬਹੁਤ ਵਧੀਆ ਡਾਕਟਰ ਹੋਏ ਉਹਦੇ ਕੋਲ ਭੀੜ ਲੱਗੀ ਹੋਏ। ਤੇ ਇਹ ਇਹ ਚੀਜ਼ਾਂ ਜਿਹੜੀ ਲੇਡੀ ਪੁੱਛ ਰਹੀ ਸੀਗੀ, ਤਾਂ ਉਹਨਾਂ ਨੇ ਕਿਹਾ ਬਈ ਵੇਚਣ ਦੀ ਕਲਾ ਤੇ Presentation ਬਿਲਕੁਲ ਵੱਖਰੀ ਗੱਲ ਹੈ ਤੇ ਵਧੀਆ ਲਿਖਣਾ ਬਿਲਕੁਲ ਵੱਖਰੀ ਗੱਲ ਹੈ। ਮੈਂ ਜਦੋਂ astrology ਨਾਲ ਇਸ ਚੀਜ਼ ਨੂੰ ਰਿਲੇਟ ਕਰਦਾ ਤੇ ਮੈਂ ਦੇਖਦਾ ਕੁੰਡਲੀ ਦਾ ਤੀਸਰਾ ਘਰ ਜਿਹਦਾ ਮਜ਼ਬੂਤ ਹੈ, ਉਹ ਬੰਦਾ ਬਹੁਤ ਵਧੀਆ ਪ੍ਰੈਜ਼ੈਂਟਰ ਹੁੰਦਾ ਹੈ। ਜਿਹਦੇ ਸ਼ੁੱਕਰ ਤੇ ਬੁੱਧ ਦੀ ਯੁਤੀ ਹੈ, ਉਹਦੀ Presentation skills ਬਹੁਤ ਅੱਛੀ ਹੈ। ਥਰਡ ਘਰ ਵਿੱਚ ਗੁਰੂ ਜਾਂ ਬੁੱਧ ਦਾ ਹੋਣਾ ਵੀ ਇਨਸਾਨ ਨੂੰ ਪ੍ਰੈਜ਼ੈਂਟੇਬਲ ਤੇ ਪ੍ਰੈਜ਼ੈਂਟਿੰਗ ਆਰਟ ਦਾ ਮਾਲਕ ਬਣਾਉਂਦਾ ਹੈ। ਖੈਰ, ਉਹ ਜਿਹੜੀ ਲੇਡੀ ਜਿਹਨੇ ਸਵਾਲ ਪੁੱਛਿਆ ਸੀਗਾ, ਉਹਦਾ ਨਾਂ ਸੀਗਾ ਜੇ ਜੇ ਰੋਲਿੰਗ, ਜਿਹਨੇ ਬਾਅਦ ਚ ਹੈਰੀ ਪੋਟਰ ਲਿਖੀ ਤੇ ਬਹੁਤ ਬਲੌਕਬਸਟਰ ਹਿੱਟ ਮੂਵੀਜ਼ ਬਣੀਆਂ ਉਹਦੇ ਉੱਤੇ। ਤੀਸਰਾ ਘਰ ਦਾ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ ਪ੍ਰੈਜ਼ੈਂਟੇਬਲ ਸਕਿੱਲਸ ਲਈ।